ਜੀਵਨ ਦੇ ਵਿੱਚ। ਹਾਲੇਲੂਇਆ। ਮੈਂ ਤੁਹਾਨੂੰ ਸਾਫ਼-ਸਾਫ਼ ਬਿਆਨ ਕਰਦਾ ਹਾਂ, ਮੈਂ ਨਹੀਂ ਕਹਿ ਰਿਹਾ, ਬਾਈਬਲ ਬਿਆਨ ਕਰ ਰਿਹਾ। ਤੁਸੀਂ ਲੂਕਾ ਦੀ ਅੰਜੀਲ ਪੜ੍ਹੀਏ, ਕੱਢੀਏ ਮੇਰੇ ਨਾਲ, ਉਹਦਾ ਸੋਲਾਂ ਅਧਿਆਏ। ਲੂਕਾ ਦੀ ਅੰਜੀਲ, ਉਹਦਾ ਸੋਲਾਂ ਅਧਿਆਏ, ਕਿ ਮੌਤ ਤੋਂ ਬਾਅਦ ਕੀ ਹੈ ਮੇਰੇ ਭੈਣਾਂ ਤੇ ਭਰਾਵੋ, ਦੇਖੀਏ। ਇਹ ਰਿਐਲਿਟੀ ਹੈ, ਸੱਚ ਹੈ, ਸੰਸਾਰ ਦੇ ਵਿੱਚ ਜਲਦੀ ਪ੍ਰਗਟ ਹੋ ਜਾਏਗਾ। ਹਾਲੇਲੂਇਆ। ਲੂਕਾ ਦੀ ਇੰਜੀਲ, ਸਭ ਮੇਰੇ ਵੱਲ ਦੇਖੀਏ ਧਿਆਨ ਦੇ ਨਾਲ। ਲੂਕਾ ਦੀ, ਜਿਨ੍ਹਾਂ ਕੋਲ ਬਾਈਬਲ ਨਹੀਂ, ਸਭ ਮੇਰੇ ਵੱਲ ਦੇਖੀਏ। ਲੂਕਾ ਦੀ ਇੰਜੀਲ, ਉਹਦਾ ਸੋਲਾਂ ਅਧਿਆਏ, ਉਹਦੇ ਉੱਨੀ ਵਚਨ ਤੇ ਲਿਖਿਆ ਹੈ, ਇੱਕ ਧਨਵਾਨ ਮਨੁੱਖ ਸੀ ਜੋ ਬੈਂਗਣੀ ਔਰ ਬਰੀਕ ਕੱਪੜਾ ਪਹਿਨਦਾ ਔਰ ਨਿਤ ਭੋਗ ਵਿਲਾਸ ਕਰਦਾ ਸੀ ਅਤੇ ਸ਼ਾਨ ਦੇ ਨਾਲ ਕੀ ਹੈ, ਰਹਿੰਦਾ ਸੀ। ਔਰ ਲਾਜ਼ਰ ਨਾਂ ਦਾ ਇੱਕ ਕੰਗਾਲ ਫੋੜਿਆਂ ਨਾਲ ਭਰਿਆ ਹੋਇਆ ਸੀ, ਉਹਦੀ ਡਿਉਢੀ ਦੇ ਅੱਗੇ ਸੁੱਟਿਆ ਪਿਆ ਹੁੰਦਾ ਸੀ। ਔਰ ਜਿਹੜੇ ਚੂੜੇ ਭੂਰੇ ਉਸ ਧਨਵਾਨ ਦੀ ਮੇਜ਼ ਉੱਤੋਂ ਡਿੱਗਦੇ ਸਨ, ਉਹ ਉਹਨਾਂ ਨਾਲ ਆਪਣਾ ਢਿੱਡ ਭਰਨਾ ਚਾਹੁੰਦਾ ਸੀ। ਸਗੋਂ ਕੁੱਤੇ ਵੀ ਆਣ ਕੇ ਕੀ ਉਹਦੇ ਫੋੜਿਆਂ ਨੂੰ ਚੱਟਦੇ ਸਨ। ਅਤੇ ਇਉਂ ਹੋਇਆ ਜੋ ਕੰਗਾਲ ਮਰ ਗਿਆ ਔਰ ਦੂਤਾਂ ਨੇ ਉਸ ਨੂੰ ਅਬਰਾਹਮ ਦੀ ਗੋਦ ਦੇ ਵਿੱਚ ਲਿਜਾ ਕੇ ਰੱਖਿਆ ਅਤੇ ਉਹ ਧਨਵਾਨ ਵੀ ਮਰਿਆ ਅਤੇ ਦੱਬਿਆ ਗਿਆ। Hallelujah, hallelujah. ਕੀ ਹੈ ਬਾਈਬਲ ਵਿੱਚ ਲਿਖਿਆ? ਇੱਕ ਧਨਵਾਨ ਮਨੁੱਖ ਸੀ, ਬੜਾ ਅਮੀਰ ਸੀ, ਐਸ਼ੋ ਆਰਾਮ ਕਰਦਾ ਸੀ, ਨਿੱਤ ਕੀ ਹੈ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਭੋਗ ਵਿਲਾਸ ਕਰਦਾ ਸੀ, ਇੰਨੀ ਜਾਇਦਾਦ ਕਮਾ ਲੈਂਦਾ ਸੀ, ਕੋਈ ਉਹਦਾ ਕੋਲ ਸਮਾਂ ਨਹੀਂ ਖੁਦਾ ਨੂੰ ਮਹਿਮਾ ਦੇਣ ਦਾ, ਕੋਈ ਸਮਾਂ ਨਹੀਂ ਖੁਦਾ ਦੇ ਭਵਨ ਦੇ ਵਿੱਚ ਜਾਣ ਦਾ, ਯਾਨੀ ਕਿ ਆਪਣੀ ਧਨ ਦੇ ਵਿੱਚ ਮਸਤ ਸੀ, ਆਪਣੇ ਪੈਸਿਆਂ ਵਿੱਚ ਕੀ ਸੀ, ਉਲਝਿਆ ਰਹਿੰਦਾ ਸੀ, ਯਾਨੀ ਕਿ ਉਹਨੂੰ ਕੋਈ ਖੁਦਾ ਦੇ ਨਾਲ ਲੈਣਾ ਦੇਣਾ ਨਹੀਂ ਸੀ, ਬੜਾ ਅਮੀਰ ਸੀ। ਔਰ ਇੱਕ ਲਾਜ਼ਰ ਨਾਂ ਦਾ ਮਨੁੱਖ ਸੀ। ਕੀ ਹੈ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਜਦ ਉਹ ਖਾਣਾ ਖਾਂਦਾ ਸੀ, ਕਿਵੇਂ ਖਾਣਾ ਖਾਂਦਾ ਸੀ? ਜਿਹੜੀ ਮੇਜ਼ ਤੇ ਉਹ ਬਹਿੰਦਾ ਸੀ, ਤੁਸੀਂ ਦੇਖਿਆ ਕਿ ਜਦ ਅਸੀਂ ਖਾਣਾ ਖਾਂਦੇ ਹਾਂ ਤੇ ਛੋਟੇ ਛੋਟੇ ਟੁਕੜੇ ਨਹੀਂ ਡਿੱਗਦੇ ਰੋਟੀ ਦੇ, ਇਹਨਾਂ ਨਾਲ ਡਿੱਗਦੇ ਨਾ, ਛੋਟੇ ਛੋਟੇ ਚੂੜੇ ਭੂੜੇ ਜਿਹੇ ਡਿੱਗਦੇ ਆ। ਉਹ ਚੂੜੇ ਭੂੜੇ ਕੀ ਸੀ, ਲਾਜ਼ਰ ਕੀ ਸੀ, ਖਾਂਦਾ ਸੀ, ਜਿਹੜੀ ਉਹ ਰਾਜੇ ਦੀ ਮੇਜ਼ ਦੇ ਉੱਤੇ ਡਿੱਗਦੇ ਸੀ। ਜਦ ਉਹ ਖਾਣਾ ਖਾ ਕੇ ਉੱਠ ਕੇ ਚਲਾ ਜਾਂਦਾ ਨਾ, ਉਹ ਵਿਚਾਰਾ ਉੱਥੇ ਖਾਣ ਕੀ ਹੈ ਆ ਜਾਂਦਾ ਨਾ ਕਿ ਉਹ ਖਾਣਾ ਖਾ ਕੇ ਗਿਆ, ਥੋੜ੍ਹੇ ਬਹੁਤੇ ਡਿੱਗੇ ਹੋਣੇ ਆ। ਔਰ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਉਹਦੇ ਕੀ ਸੀ, ਪੂਰੀ ਬੋਡੀ ਤੇ ਫੋੜੇ ਨਿਕਲੇ ਸੀ। ਉਹ ਕੁੱਤੇ ਕੀ ਸੀ, ਉਹਦੇ ਫੋੜਿਆਂ ਨੂੰ ਆ ਕੇ ਚੱਟਦੇ ਸੀ। ਔਰ ਪਵਿੱਤਰ ਬਾਈਬਲ ਦੇ ਵਿੱਚ ਕੀ ਲਿਖਿਆ ਹੈ? ਜਦ ਉਹਨਾਂ ਦੋਵਾਂ ਦੀ ਡੈਥ ਹੋ ਗਈ, ਉਹ ਧਨਵਾਨ ਵੀ ਮਰ ਗਿਆ ਔਰ ਉਹ ਲਾਜ਼ਰ ਵੀ ਮਰ ਚੁੱਕਾ ਸੀ ਜਿਹਨੂੰ ਫੋੜੇ ਨਿਕਲੇ ਸੀ। ਉਹ ਉਹ ਜਿਹੜਾ ਲਾਜ਼ਰ ਸੀ ਜਿਹਨੂੰ ਫੋੜੇ ਨਿਕਲੇ ਸੀ, ਗਰੀਬ ਸੀ, ਉਹ ਕੀ ਹੈ, ਅਬਰਾਹਮ ਦੀ ਗੋਦ ਦੇ ਵਿੱਚ ਲਿਜਾ ਕੇ ਰੱਖਿਆ ਗਿਆ। ਔਰ ਜਿਹੜਾ ਧਨਵਾਨ ਸੀ ਉਹਨੂੰ ਕੀ ਹੈ, ਪਤਾਲ ਦੇ ਵਿੱਚ, ਨਰਕ ਦੇ ਵਿੱਚ ਸੁੱਟਿਆ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਇੰਨਾ ਦੁਖੀ ਹੋ ਗਿਆ ਉਹ, ਉਹ ਇੰਨਾ ਤਰਸ ਚੁੱਕਾ ਸੀ। ਮੇਰੇ ਭੈਣ ਤੇ ਭਰਾਵੋ, ਦੇਖੀਏ ਮੇਰੇ ਵੱਲ। ਉਹ ਇਹ ਕਹਿਣਾ ਚਾਹੁੰਦਾ ਸੀ ਕਿ ਹੇ ਅਬਰਾਹਮ ਮੇਰੇ ਪਿਤਾ, ਇੱਕ ਛੋਟਾ ਪਾਣੀ ਦਾ ਤੁਪਕਾ ਹੀ ਕੀ ਹੈ, ਉਹਨੂੰ ਮੇਰੀ ਜੀਭ ਦੇ ਉੱਤੇ ਆ ਕੇ ਰੱਖ ਦੇ। ਇੰਨਾ ਤਰਸ ਰਿਹਾ ਸੀ। ਔਰ ਅਬਰਾਹਮ ਕੀ ਕੀ ਲਿਖਿਆ ਬਾਈਬਲ ਦੇ ਵਿੱਚ, ਮੈਂ ਤੁਹਾਡੇ ਸਾਹਮਣੇ ਪੜ੍ਹਾ, ਵਚਨ ਪਹਿਲਾਂ ਪੜ੍ਹ ਲਈਏ।
ਚੌਵੀ ਵਚਨ 'ਚ ਲਿਖਿਆ, ਤੇ ਹੇ ਪਿਤਾ ਅਬਰਾਹਮ, ਮੇਰੇ ਉੱਤੇ ਦਇਆ ਕਰ ਅਤੇ ਲਾਜ਼ਰ ਨੂੰ ਘੱਲ, ਆਪਣੀ ਉਂਗਲ ਦਾ ਪੋਟਾ ਪਾਣੀ ਵਿੱਚ ਡੁਬੋ ਕੇ ਮੇਰੀ ਜੀਭ ਠੰਡੀ ਕਰੇ, ਕਿਉਂ ਜੋ ਮੈਂ ਇਸ ਲੰਬ ਦੇ ਵਿੱਚ ਕਲਪਦਾ ਹਾਂ, ਯਾਨੀ ਕਿ ਨਰਕ ਦੇ ਵਿੱਚ ਕੀ ਹੈ, ਕਲਪਦਾ ਹਾਂ। ਹਾਲੇਲੂਇਆ। ਦੇਖੀਏ ਪਿਛਲੇ ਦਿਨਾਂ 'ਚ ਕਿੰਨੀ ਗਰਮੀ ਰਹੀ ਹੈ, ਕੱਲ੍ਹ ਕਿੰਨੀ ਗਰਮੀ ਸੀ ਔਰ ਲੋਕ ਇੰਨੇ ਪਰੇਸ਼ਾਨ ਹੋ ਚੁੱਕੇ ਸੀ ਕਿ ਹਾਏ ਰੱਬ ਕੁਛ ਕਰ ਦੇ, ਰੱਬਾ ਮੀਂਹ ਮੀਂਹ ਵਗਾ ਦੇ, ਰੱਬਾ ਹਨੇਰੀ ਵਗਾ ਦੇ, ਕੁਛ ਨਾ ਕੁਛ ਕੀ ਆ ਕਰਦੇ। ਇੰਨੇ ਲੋਕ ਤੰਗ ਆ ਚੁੱਕੇ ਸੀ। ਦੇਖੀਏ ਇਹ ਟੈਂਪਰੇਚਰ ਨਹੀਂ ਜਰਿਆ ਜਾ ਰਿਹਾ, ਇਹ ਗਰਮੀ ਨਹੀਂ ਜਰੀ ਜਾ ਰਹੀ ਲੋਕਾਂ ਕੋਲ, ਮਰਨ ਦੇ ਦਰਜੇ ਤੀਕਰ ਲੋਕੀ ਜਾ ਰਹੇ ਨੇ, ਅਸੀਂ ਮਰ ਚੱਲੇ ਹਾਂ, ਯੇ ਵੋ। ਤੇ ਇਸ ਲੰਬ ਦੇ ਵਿੱਚ ਲੋਕੀ ਕੀ ਕਰਨਗੇ? ਇੱਥੇ ਮੇਰੇ ਖਿਆਲ ਮਸਾਂ ਹੀ ਕੋਈ ਇਕਤਾਲੀ ਬਤਾਲੀ ਡਿਗਰੀ ਟੈਂਪਰੇਚਰ ਹੋਵੇਗਾ, ਇੱਥੇ ਹਜ਼ਾਰਾਂ ਡਿਗਰੀ ਸੈਲਸੀਅਸ ਟੈਂਪਰੇਚਰ ਹੈ। ਤੁਸੀਂ ਜਵਾਲਾਮੁਖੀ ਦੇਖਿਆ ਹੋਏਗਾ, ਜਵਾਲਾਮੁਖੀ ਦਾ ਲਾਵਾ ਨਹੀਂ ਉੱਠਦਾ ਲਾਵਾ, ਉਹ ਉਸ ਤਰ੍ਹਾਂ ਦੀ ਅੱਗ ਹੈ, ਬੜੀ ਜ਼ਬਰਦਸਤ ਅੱਗ ਹੈ। ਹਾਲੇਲੂਇਆ। ਔਰ ਕੀ ਹੈ, ਇਸ ਲੰਬ ਦੇ ਵਿੱਚ ਕੀ ਹੈ, ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਕਲਪ ਰਿਹਾ ਹੈ। ਪਰ ਅਬਰਾਹਮ ਨੇ ਕੀ ਬੋਲਿਆ? ਬੱਚਾ ਯਾਦ ਕਰ, ਜੋ ਤੂੰ ਆਪਣੇ ਜਿਉਂਦੇ ਜੀ ਆਪਣੀਆਂ ਚੰਗੀਆਂ ਚੀਜ਼ਾਂ ਪਾ ਚੁੱਕਿਆ, ਇਸੇ ਤਰ੍ਹਾਂ ਲਾਜ਼ਰ ਮੰਦੀਆਂ ਚੀਜ਼ਾਂ, ਪਰ ਹੁਣ ਉਹ ਇੱਥੇ ਕੀ ਹੈ, ਸ਼ਾਂਤ ਪਾਉਂਦਾ ਹੈ ਤੇ ਤੂੰ ਕੀ ਹੈ, ਕਲਪਦਾ ਹੈ। ਹਾਲੇਲੂਇਆ, ਹਾਲੇਲੂਇਆ। ਇਸ ਕਦਰ ਕੀ ਹੈ ਮੇਰੇ ਭੈਣ ਤੇ ਭਰਾਵੋ, ਇਹ ਜਿਹੜਾ ਅਨੰਤ ਜੀਵਨ ਹੈ, ਸ਼ੈਤਾਨ ਤੁਹਾਨੂੰ ਬਿਜ਼ੀ ਰੱਖਣਾ ਚਾਹੁੰਦਾ ਹੈ ਤਾਂ ਜੋ ਤੁਸੀਂ ਇਸ ਅਨੰਤ ਜੀਵਨ ਤੱਕ ਨਾ ਪਹੁੰਚ ਸਕੋ। ਇਨਸਾਨ ਤੁਹਾਨੂੰ ਕੀ ਹੈ, ਬਿਜ਼ੀ ਰੱਖਣਾ ਚਾਹੁੰਦਾ ਹੈ। ਇਨਸਾਨ ਤੁਹਾਨੂੰ, ਸ਼ੈਤਾਨ ਤੁਹਾਨੂੰ ਬਿਜ਼ੀ ਰੱਖਣਾ ਚਾਹੁੰਦਾ ਹੈ ਤਾਂ ਜੋ ਤੁਸੀਂ ਇਸ ਅਨੰਤ ਜੀਵਨ ਤੱਕ ਨਾ ਪਹੁੰਚੋ। ਉਹਨੇ ਇੱਕ ਬੜੀ ਜ਼ਬਰਦਸਤ ਗੱਲ ਕਹੀ ਹੈ, ਦੇਖੀਏ ਅਬਰਾਹਮ ਕੀ ਬੋਲ ਰਿਹਾ ਹੈ, ਕਹਿ ਰਿਹਾ ਕਿ ਮੇਰੇ ਅਤੇ ਤੁਹਾਡੇ ਵਿੱਚ ਕੀ ਹੈ, ਇੱਕ ਖੱਡ ਹੈ। ਨਾ ਤਾਂ ਕੋਈ ਇੱਧਰੋਂ ਉੱਧਰ ਜਾ ਸਕਦਾ ਤੇ ਨਾ ਕੋਈ ਇੱਧਰੋਂ ਕੀ ਹੈ ਉੱਧਰ ਆ ਸਕਦਾ ਹੈ। ਨਾ ਤਾਂ ਕੋਈ ਨਰਕ ਤੋਂ ਸਵਰਗ ਜਾ ਸਕਦਾ ਹੈ, ਨਾ ਤਾਂ ਸਵਰਗ ਤੋਂ ਕੀ ਹੈ ਨਰਕ ਜਾ ਸਕਦਾ। ਫਿਰ ਪਰੇਸ਼ਾਨ ਹੋ ਗਿਆ ਵੀ ਕੋਈ ਹੱਲ ਨਹੀਂ ਹੈਗਾ। ਉਹਨੇ ਪਹਿਲਾਂ ਕੀ ਬੋਲਿਆ, ਠੀਕ ਹੈ ਜੀ, ਫਿਰ ਲਾਜ਼ਰ ਨੂੰ ਘੱਲ, ਮੇਰੇ ਭਰਾ ਪੰਜ ਹੈਗੇ ਨੇ ਹੋਰ, ਉਹਨਾਂ ਨੂੰ ਜਾ ਕੇ ਦੱਸ ਦੇ ਕਿ ਇਹੋ ਜਿਹੇ ਨਰਕ ਵਿੱਚ ਉਹ ਨਾ ਆ ਜਾਣ। ਔਰ ਉਹਨੇ ਪਹਿਲਾਂ ਕੀ ਜਵਾਬ ਦਿੱਤਾ ਅਬਰਾਹਮ ਨੇ, ਕੀ ਕਿਹਾ, ਉਹਨਾਂ ਕੋਲੋਂ ਮੂਸਾ ਅਤੇ ਨਬੀ ਨੇ, ਜੇਕਰ ਉਹ ਉਹਨਾਂ ਦੀ ਸੁਣਨਗੇ ਠੀਕ ਹੈ। ਉਹਨੇ ਕਿਹਾ ਨਹੀਂ ਨਹੀਂ ਪ੍ਰਭੂ ਜੀ, ਅਬਰਾਹਮ ਮੇਰੇ ਪਿਤਾ, ਉਹਨੇ ਉਹਨਾਂ ਦੀ ਨਹੀਂ ਸੁਣਨੀ, ਜੇ ਕੋਈ ਮੁਰਦਿਆਂ ਵਿੱਚ ਕੋਈ ਜੀ ਉੱਠੂ, ਲਾਜ਼ਰ ਨੂੰ ਘੱਲ ਦੇ, ਕੀ ਹੈ ਉਹ, ਫਿਰ ਉਹਨਾਂ ਮੰਨਣੀ ਹੈ ਕਿ ਮੈਂ ਤੇ ਅਨੰਤ ਜੀਵਨ ਦੇਖ ਕੇ ਆਇਆ, ਮੈਂ ਤਾਂ ਆਪਣੀਆਂ ਅੱਖਾਂ ਦੁਆਰਾ ਦੇਖਿਆ ਏ ਵੀ ਮੌਤ ਤੋਂ ਬਾਅਦ ਕੁਛ ਨਾ ਕੁਛ ਹੁੰਦਾ ਹੈ, ਇਹਨੂੰ ਘੱਲ। ਉਹਨੇ ਕਿਹਾ ਨਹੀਂ, ਜੇਕਰ ਉਹ ਮੂਸਾ ਤੇ ਨਬੀਆਂ ਦੀ ਨਹੀਂ ਸੁਣਦੇ, ਭਾਵੇਂ ਕਿ ਮੁਰਦਿਆਂ ਵਿੱਚੋਂ ਜੀ ਉੱਠੇ, ਉਹਨਾਂ ਦੀ ਵੀ ਨਹੀਂ ਸੁਣਨਗੇ। ਦੇਖੀਏ ਤੁਸੀਂ ਪਰਮੇਸ਼ਵਰ ਦੇ ਵਚਨ ਤੇ ਵਿਸ਼ਵਾਸ ਹੀ ਕੀਤਾ ਹੈ ਨਾ, ਵਿਸ਼ਵਾਸ ਕਰਕੇ ਇੱਥੇ ਬੈਠੇ ਹੋ ਨਾ, ਇਹੀ ਵਚਨ ਕੀ ਹੈ ਤੁਹਾਡੇ ਤੇ ਸੇਮ ਹੈ ਕਿ ਤੁਸੀਂ ਕੀ ਹੈ ਲਾਜ਼ਰ ਦੀ ਤਰ੍ਹਾਂ ਕੀ ਹੈ ਯੀਸ਼ੂ ਮਸੀਹ ਦੇ ਨਾਲ ਸਵਰਗ ਦੇ ਵਿੱਚ ਬੈਠੋਗੇ। ਹਾਲੇਲੂਇਆ। ਸਾਰੇ ਬੋਲੋ ਆਮੀਨ, ਆਮੀਨ। ਕੀ ਹੈ, ਅੱਜ ਵੀ ਲੋਕੀ ਕੀ ਕਹਿੰਦੇ, ਮਰਨ ਤੋਂ ਬਾਅਦ ਕਿਹਨੇ ਦੇਖਿਆ ਹੈ? ਪਰ ਪਰਮੇਸ਼ਰ ਅਬਰਾਹਮ ਕੀ ਬੋਲ ਰਿਹਾ ਕਿ ਉਹਨਾਂ ਕੋਲ ਮੂਸਾ ਤੇ ਨਬੀ ਨੇ। ਅੱਜ ਵੀ ਪਰਮੇਸ਼ਵਰ ਨੇ ਆਪਣੇ ਪਾਸਟਰ ਦਿੱਤੇ ਨੇ, ਆਪਣੇ ਐਵੈਂਜਲਿਸਟ ਦਿੱਤੇ ਨੇ, ਪ੍ਰਚਾਰਕ ਦਿੱਤੇ ਨੇ, ਤਾਂ ਜੋ ਚਰਚ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਕਿ ਹਰ ਇੱਕ ਦੀ ਆਤਮਾ ਸੇਫ ਹੋ ਜਾਏ, ਹਰ ਇੱਕ ਦਾ ਪਰਿਵਾਰ ਕੀ ਹੈ, ਬਚ ਜਾਏ। ਹਾਲੇਲੂਇਆ। ਪਰ ਕੀ ਹੈ, ਲੋਕੀ ਸ਼ੈਤਾਨ ਨੇ ਭਰਮਾਇਆ ਹੈ ਕਿ ਨਹੀਂ ਜੀ, ਸਾਰਾ ਕੁਝ ਇੱਥੇ ਹੀ ਹੈ। ਪਰ ਇਹ ਕੀ ਹੈ? ਬੜੀ ਵੱਡੀ ਗਲਤਫਹਿਮੀ ਹੈ। ਹਾਲੇਲੂਇਆ, ਹਾਲੇਲੂਇਆ। ਜਾਣੀ ਕਿ ਇਸ ਵਕਤ ਤੁਸੀਂ ਸਮਝ ਚੁੱਕੇ ਹੋ ਕਿ ਮੌਤ ਤੋਂ ਬਾਅਦ ਕੀ ਹੈ, ਜੀਵਨ ਹੈ। ਉਹ ਮੈਂ ਤੁਹਾਨੂੰ ਦੱਸਣਾ ਹੈ ਬ੍ਰਦਰ, ਮੈਂ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਦੱਸਿਆ ਸੀ, ਜੀਸਸ ਕਾਲਸ ਮਿਨਿਸਟਰੀ, ਬ੍ਰਦਰ ਡੀਜੀਐਸ ਦੀਨਾਕਰਨ।